ਅੱਜ ਪੰਜਾਬ ਭਾਰ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਅਤੇ ਡੀसीपी ਦਫ਼ਤਰ ਦੇ ਬਾਹਰ ਧਰਨੇ ਲਗਾਏ ਜਾ ਰਹੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਹਰ ਦਿਨ ਲੁੱਟਾਂ ਖੋਹਾਂ ਤੇ ਡਾਕੇ ਮਾਰੇ ਜਾ ਰਹੇ ਹਨ। ਪੰਜਾਬ ਦੇ ਲੋਕ ਡਰੇ ਅਤੇ ਸਹਿਮੇ ਹੋਏ ਹਨ ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਜਿਸ ਦੇ ਚਲਦਿਆਂ ਅੰਮ੍ਰਿਤਸਰ ਵਿੱਚ ਏਸੀਪੀ ਦਫ਼ਤਰ ਦੇ ਬਾਹਰ ਡਾਕਟਰ ਰਾਜਕੁਮਾਰ ਬੇਰਕਾ ਕਾਂਗਰਸੀ ਆਗੂ ਤੇ ਉਹਨਾਂ ਦੇ ਸਾਥੀਆਂ ਵੱਲੋਂ ਧਰਨਾ ਲਗਾਇਆ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਡਾਕਟਰ ਰਾਜਕੁਮਾਰ ਬੇਰਕਾ ਨੇ ਕਿਹਾ ਕਿ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਡੀਐਸਪੀ ਦੇ ਦਫ਼ਤਰਾਂ ਦੇ ਬਾਹਰ ਧਰਨੇ ਲਗਾਏ ਜਾ ਰਹੇ ਹਨ आम आदमी पार्टी हा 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 क्या बात है जी बने बने लोन जुड़े जॾहिं कार जे पते मसाघरे और उनजे लाइ सॼे रमत रमन जी ਬਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰਾਂ ਦੇ ਤੇ ਡੀਐਸ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲਾਇਆ ਜਾ ਰਹੇ ਆ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫ਼ਤਰ ਹੈ ਜਿੰਨੇ ਵੀ ਜ਼ਿਲ੍ਹੇ ਹੈ ਜਿੰਨੇ ਵੀ ਸਬਡਿਵੀਜ਼ਨ ਹੈ ਸਾਰੀਆਂ ਸਬਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਆ ਅੱਜ ਅਸੀਂ ਲਾਣ ਆਰਡਰ ਤਾਂ ਜਿਹੜਾ ਜਨਾਜ਼ਾ ਨਿਕਲਿਆ ਪਿਆ ਹੈ ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ ਪੰਜਾਬ ਅੱਜ ਹਨੇਰੇ ਚ ਡੁੱਬਿਆ ਪਿਆ ਹੈ ਔਰ ਭਗਵੰਤ ਮਾਨ ਜਿਹੜਾ ਹੈ ਉਹ ਬੰਸਰੀ বাজਾਂਦਾ ਫਿਰਦਾ ਹੈ ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖਵਾ ਹੋ ਰਹੀਆਂ ਟਾਕੇ ਹੋ ਰਿਹਾ ਹੈ ਨਸ਼ੇ ਨਾਲ ਲੋਕ ਮਾਰੇ ਜਾ ਰਹੇ ਆ ਅੱਜ ਪੰਜਾਬ ਤਰਾਸਤੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ ਚ ਸ਼ਹਿਦਪੁਰ ਦੇ ਦੇਸ਼ ਦੇ ਵਿੱਚ ਵੀ ਨਹੀਂ ਹੈ ਅੱਜ ਪੰਜਾਬ ਦੇ ਲਾਂ ਨਾਡਰ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਇਸੇ ਲਈ ਹਲਕਾ ਵੈਸਟ ਨੇ ਸਾਡੇ ਸਾਰੇ ਸਾਥੀ ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਐਸసీపీ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਚੁਕਣ ਅੱਜ ਜਿਸ ਤਰੀਕੇ ਨਾਲ ਡਰਗ ਦੇ ਨਾਲ ਲੋਕ ਮਾਰੇ ਜਾ ਰਿਹਾ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਬਿਕ ਰਹੇ ਆ ਕਲੀਆਂ ਚ ਮਲੇਆਂ ਚ ਬਜ਼ਾਰਾਂ ਚ ਅੱਜ ਬਾਵਾ ਤਰਾਸ ਤਰਾਸ ਕਰ ਰਹੀਆਂ ਐ ਅੱਜ ਲੁਟਾ ਖੁਆ ਹੋ ਰਹੀਆਂ ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਐ ਉਹ ਨਸ਼ੇ ਨਾਲ ਮਾਰੇ ਜਾ ਰਿਹਾ ਉਹਨਾਂ ਦੀਆਂ ਲਾਛਾਂ ਟੋਈਆਂ ਜਾ ਰਹੀਆਂ ਉਹਨਾਂ ਦੀਆਂ ਲਾਛਾਂ ਕੰਧਿਆਂ ਦੇ ਚੁੱਕਿਆ ਜਾ ਰਹੀਆਂ ਅੱਜ ਪੰਜਾਬ ਤਰਾਸਦੀ ਦੇ ਵਿੱਚ ਐ ਇਹਨੂੰ ਅਸੀਂ ਨਹੀਂ ਦੇਖ ਸਕਦੇ ਇਸ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਐਸ.ਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ ਇਹ ਰਿਕਟਰ ਦਾ ਬਿਆਨ ਹੈ ਰਾਹੁਲ ਗਾਂਧੀ ਨੂੰ ਲੈ ਕੇ ਬਣਾ ਰਿਹਾ ਹੈ ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਲ ਪ੍ਰੋਬਲਮ ਜਿਹੜੀ ਹੈ ਉਹ ਜ਼ਿਆਦਾ ਹੋ ਚੁੱਕੀ ਹੈ ਬਈ ਪਹਿਲੀ ਗੱਲ ਇਹ ਹੈ ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਉਹ ਸਰਦਾਰ ਬੀਨ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਸਰਦਾਰ ਬੀਨ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਮੈਂ ਸਮਝਦਾ ਕਿ ਜੋ ਬਿੱਟੂ ਕਰ ਰਿਹਾ ਹੈ ਇਹ ਚਿੰਚਾਗਰੀ ਦੀ ਹੱਦ ਹੈ ਇਹ ਚਿੰਚਾਗਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹੇ ਜੀ ਦਾ ਮਿਲਨ ਕਰਕੇ ਬਾਕੀ ਜਿਹੜੀਆਂ ਪਾਰਟੀਆਂ ਦੇ ਲੋਕ ਨੇ ਬੰਗਲਾ ਗਏ ਨੇ ਮੈਂ ਤੁਹਾਨੂੰ ਇਹ ਗੱਲ ਕੀ ਕਹੀ ਹੈ ਕਿ ਬਖਸਾਇਆ ਤੇ ਉਹ ਆਪ ਫਿਰਦਾ ਹੈ ਅਗਰ ਉਹ ਬਿੱਟੂ ਦੇ ਵਿੱਚ ਇਸ ਗੱਲ ਵਾਸਤੇ ਜੁਰਤ ਸੀ ਤੇ ਲੁਧਿਆਣੇ ਜਿੱਤ ਕੇ ਦਿਖਾਉਂਦਾ ਨਾ ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪੜਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ ਉਹਨੂੰ ਇਹ ਗੱਲਾਂ ਸ਼ੁਭਾ ਨਹੀਂ ਦੇਣੀਆਂ ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ਸਾਰੀ ਉਮਰ ਕਾਂਗਰਸ ਜਿਹੜੇ ਦੇ ਕਾਂਗਰਸ ਦੇ ਖਲਾਫ ਜਾਂ ਫਿਰ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਬੀਜੇਪੀ ਨੇ ਉਹਨਾਂ ਨੂੰ ਥੈਟ ਕਰ ਦਿੱਤਾ ਬਿੱਟੂ ਨੂੰ ਉਹਨੂੰ ਕਹਿੰਦਾ ਹੈ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ ਜੇ ਤੇਰੀ ਆਵਾਜ਼ ਝੁਕੇਗੀ ਤੇ ਕੁਰਸੀ ਥਲਿਓ ਜਾਏਗੀ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ਿਓ ਘਟਿਆ ਹੋਇਆ ਹੈ ਭਾਵੇਂ ਕੈਂਸਰ ਫੜਿਆ ਨਸ਼ਾ ਤਸਕਰ ਫੜਿਆ ਲਗਾਤਾਰ ਕਾਰਵਾਈ ਹੋ ਰਹੀ ਹੈ ਬਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚਰਾਹੇ 'ਚ ਜਾ ਕੇ ਦੇਖ ਲਓ ਲੁੱਟਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਤੁਸੀਂ ਕਿੰਨੇ ਕੇਸ ਰੋ ਰਜਿਸਟਰਡ ਕਰ ਰਹੇ ਹੋ ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ ਤੁਸੀਂ ਬਾਜ਼ਾਰਾਂ 'ਚ ਮੱਲਿਆ 'ਚ ਤੁਹਾਨੂੰ ਸਾਰੇ মিডিਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵਧ ਗਿਆ ਹੈ ਕਿੰਨੇ ਲੋਕ ਮਾਰੇ ਆ ਰਿਹਾ ਹੈ ਮੈਂ ਸਮਝਿਨਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਂ ਨਾੜ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ ਔਰ ਇਸੇ ਲਈ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਨ ਆਏ ਆ ਇੱਕ ਚੱਕਦੇ ਆ ਮੁੱਖ ਮੰਤਰੀ ਕੋ ਕੀ ਕੋਈ ਸਟੈਂਡ ਹੈ ਕੀ ਹੋ ਸਕਦਾ ਜੀ ਬਈ ਗੱਲ ਇਹ ਆ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਹੀ ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ ਤੂੰ ਕੋਈ ਦਸਕਤ ਫਾਈਲ ਤੇ ਨਹੀਂ ਕਰ ਸਕਦਾ ਉਹਨੂੰ ਇਹ ਵੀ ਗੱਲ ਕਹਿਤੀ ਕਿ ਭਈ ਤੂੰ ਕੋਈ ਦਫਤਰ ਵੀ ਨਹੀਂ ਜਾ ਸਕਦਾ ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ 6 ਮਹੀਨੇ ਬਾਕੀ ਰਹਿ ਗਏ ਐ ਤੇ ਉਸ ਗੱਲ ਦਾ ਸਹੇਦਾ ਠਾਣ ਵਾਸਤੇ ਉਸ ਪੋਲੀਟੀਕਲ ਸਟੰਟ ਇਸ ਤੋਂ ਇਲਾਵਾ ਹੋਰ ਕੋਛ ਨਹੀਂ ਉਹ ਕਹਿ ਰਿਹਾ ਜੀ ਪਰਲੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋ ਪਰ ਲੇਖਰੀਵਾਲ ਕਰੀ ਜਨਰਲ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ ਭਈ ਇਹ ਸਿਫਾ ਦੇ ਦੇਵੇ ਨਾ ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੋਰੀ ਤੌਰ ਤੇ ਸਿਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ ਇਮਾਨਦਾਰ ਮੁੱਖ ਮੰਤਰੀ ਜੁਨਾ ਨੇ ਕਹਾ ਵਕਿ ਇਮਾਨਦਾਰ ਮੁੱਖ ਮੰਤਰੀ ਮੈਂ ਤੁਹਾਨੂੰ ਕਿਹਾ ਜੇਲਾਂ ਕਟਣਦੇ ਆ ਜੇਲਾਂ ਜੇ ਪੇਸ਼ ਹੋਣਦੇ ਆ ਕੋਟਾਂ ਜੇ ਪੇਸ਼ ਹੋਣਦੇ ਆ ਕਿ ਕਾਦਾ ਕਾਦਾ ਇਹ ਮੁੱਖ ਮੰਤਰੀ ਜਿਹੜਾ ਇਮਾਨਦਾਰ ਹੈ ਮੈਂ ਸਮੇਂ ਦਾ ਬੇਈਮਾਨ ਅਗਰ ਕੋਈ ਮੁੱਖ ਮੰਤਰੀ ਹੈ ਤਾਂ ਕੇਜਰੀਵਾਲ ਉਹ ਕਹਿੰ ਇੱਕ ਵਾਰੀ ਫਿਰ ਆਪਾਂ ਮੁੱਖ ਮੰਤਰੀ ਬਣ ਕੇ ਵਖਾਵਾਂਗੇ ਜਿਹੜੀ ਸਰਕਾਰ ਸਾਡੇ ਦੇ ਝੂਠੇ ਪਰਚੇ ਕਰ ਰਹੀ ਹੈ ਇਹ ਕਰ ਮੈਂ ਮੈਂ ਤੈਨੂੰ ਮੈਂ ਤੈਨੂੰ ਗੱਲ ਕੀ ਕਹੀ ਹੈ ਬਈ ਮੈਂ ਤੁਹਾਨੂੰ ਕਿਹਾ ਕਿ ਸਿਆਸੀ ਨਾਟਕਬਾਜ਼ੀ ਹੈ ਸਿਆਸੀ ਡਰਾਮਾ ਹੈ ਔਰ ਝੂਠ ਦਾ ਬਲੰਦਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਧੰਨਵਾਦ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز